ਹੁਣ ਉਹ ਜਵਾਬ ਦਿੰਦਾ ਪਿਆ ਫੌਜੀ, ਕਹਿੰਦਾ ਮੈਂ ਨਹੀਂ ਵਿਆਹ ਕਰਾਣਾ ਹੈਗਾ। ਹੁਣ ਤੂੰ ਦੱਸ ਵੀ ਕੀ ਸਲਾਹ ਤੇਰੀ? ਫੋਟੋਆਂ ਦਿਖਾ ਕੇ ਤੈਨੂੰ ਫਿਰ ਬਲੈਕਮੇਲ ਕਰਕੇ ਫਿਰ ਮਿਲਿਆ ਤੈਨੂੰ ਹੈ। ਫੋਟੋਆਂ ਦੇ ਕੇ ਹੁਣ ਜ- ਮਿਲ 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 ਵਰਤ ਕੇ ਤੈਨੂੰ ਵਰਤ ਕੇ ਹੁਣ ਜਵਾਬ ਦੇ ਰਿਹਾ ਵਿਆਹ ਨੂੰ ਵੀ ਮੈਂ ਨਹੀਂ ਕਰਾਣਾ ਵਿਆਹ।
ਹਾਂਜੀ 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 ਤੇ ਜਦੋਂ ਦੀ ਮੰਗਣੀ ਹੋਈ ਉਦੋਂ ਦਾ ਮੈਂ ਇਹਨੇ ਫਿਜ਼ੀਕਲ ਰਿਲੇਸ਼ਨ ਬਣਾਉਣੇ ਸ਼ੁਰੂ ਕੀਤੇ ਆ। ਜਿਹੜਾ ਵੀ ਇਹਦੇ ਨਾਲ ਕੋਈ ਵੀ ਕੰਟੈਕਟ ਕਰਦਾ, ਜਿੱਦਾਂ ਹੁਣ ਤੁਸੀਂ ਕੀਤਾ ਵਾ, ਤੇ ਇਹ ਚੁੱਕ ਕੇ ਉਹਨੂੰ ਫੋਟੋਆਂ ਸੈਂਡ ਕਰ ਦਿੰਦਾ ਵਾ।
ਪਤਾ ਕੀ
ਆਪਦੀ ਕਰਤੂਤ ਨਹੀਂ ਨਾ ਦੱਸਦਾ ਕਿ ਬਾਅਦ ਵਿੱਚ ਮੈਂ ਵੀ ਆਹ ਸਾਰਾ ਕੁਝ ਕੀਤਾ ਵਾ।
ਤਿੰਨ ਸਾਲ ਹੋ ਗਏ ਮਾਤਾ ਜੀ ਮੇਰੀ ਮੰਗਣੀ ਹੋਈ ਨੂੰ। ਵੀ ਪਹਿਲਾਂ ਤੇ ਮੈਨੂੰ ਵੀ ਇਹਨਾਂ ਨੇ ਸੱਦਿਆ, ਹੋਟਲ ਦੇ ਵਿੱਚ ਮਿਲੇ ਆ ਤਿੰਨਾਂ ਸਾਲਾਂ ਬਾਅਦ, ਤੇ ਤਿੰਨ ਸਾਲ ਪਹਿਲਾਂ ਮੇਰੇ ਨਾਲ ਮਿਲ ਵਰਤਦਾ ਰਿਹਾ। ਬਾਅਦ ਚ ਵੀ ਮੇਰੇ ਖਿਆਲ ਪ੍ਰੈਗਨੈਂਸੀ ਵੀ ਹੋ ਗਈ ਆ। ਫਿਰ ਫੌਜੀ ਨੇ ਕਿਤੇ ਨੂੰ ਕਿੱਟ ਕੁੱਟ ਵੀ ਖਵਾਈ ਆ ਵੀ। ਹੈਲੋ, ਥੋੜਾ ਜਿਹਾ ਉੱਚੀ ਬੋਲ, ਤੇਰੀ ਆਵਾਜ਼ ਨਹੀਂ ਆ ਰਹੀ।
ਮੈਂ ਕਿਹਾ ਜੀ ਹਾਂਜੀ, ਇਹ ਫੋਟੋਆਂ ਦਾ ਮੈਨੂੰ ਪਤਾ ਵਾ। ਮੈਂ ਇਹ ਇਹ ਫੋਟੋਆਂ ਦੀ ਗੱਲ ਹੋਈ ਵਾ, ਇਹ ਗੱਲ ਤਾਂ ਮੰਨੀ ਆ ਮੈਂ ਆਪਣੀ ਗਲਤੀ।
ਹੁਣ ਉਹ ਜਵਾਬ ਦਿੰਦਾ ਪਿਆ ਫੌਜੀ, ਕਹਿੰਦਾ ਮੈਂ ਨਹੀਂ ਵਿਆਹ ਕਰਾਣਾ ਹੈਗਾ। ਹੁਣ ਤੂੰ ਦੱਸ ਵੀ ਕੀ ਸਲਾਹ ਤੇਰੀ?
ਮਾਤਾ ਜੀ, ਇੱਧਰ ਵੇਖੋ ਹਨਾ, ਠੀਕ ਆ, ਚਲ ਠੀਕ ਆ। ਜਦੋਂ ਇਹਦੇ ਕੋਲ ਇੱਕ ਜਦੋਂ ਇਹਦੇ ਕੋਲ ਫੋਟੋਆਂ ਆਉਂਦੀਆਂ ਸੀ, ਉਦੋਂ ਮੈਨੂੰ ਕਹਿੰਦਾ ਕਿ ਤੇਰੀ ਮੇਰੀ ਨਹੀਂ ਨਿਭਣੀ, ਤੂੰ ਆਪਣੇ ਘਰੇ। ਇਹਨੇ ਬਾਅਦ ਵਿੱਚ ਮੇਰਾ ਫਿਜ਼ੀਕਲ ਰਿਲੇਸ਼ਨ ਕਿਉਂ ਬਣਾਇਆ, ਮੈਨੂੰ ਕਿਉਂ ਕਿੱਟਾਂ ਖਵਾਈਆਂ? ਉਦੋਂ ਮੈਨੂੰ ਕਹਿੰਦਾ ਕਿ ਤੂੰ ਮੈਡੀਸਿਨ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮੈਡੀਸਿਨ ਨਹੀਂ ਖਾਣੀ, ਤੇ ਕਹਿੰਦਾ ਤੂੰ ਮੈਡੀਸਿਨ ਖਾ ਲਾ, ਮੈਂ ਤੇਰੇ ਨਾਲ ਆ।
ਹਾਂ, ਤੇ ਤੂੰ- ਤੈਨੂੰ ਕਿੱਥੇ ਬੁਲਾ ਕੇ ਮਿਲਿਆ ਸੀ ਇਹ?
ਹਾਂਜੀ, ਉਹ ਮੈਂ ਤਾਂ ਸਾਰੇ ਵਾਇਸ।
ਤੈਨੂੰ ਕਿੱਥੇ ਬੁਲਾ ਕੇ ਮਿਲਿਆ ਸੀ ਘਰਦਿਆਂ ਤੋਂ ਲੈ? ਤੈਨੂੰ ਕੀ ਕਹਿੰਦੇ, ਘਰਦਿਆਂ ਨੂੰ ਦੱਸਣਾ ਨਹੀਂ ਆ?
ਹਾਂਜੀ, ਇਹਨੇ ਮੈਨੂੰ ਕਿਹਾ ਕਿ ਘਰਦਿਆਂ ਨੂੰ ਨਾ ਦੱਸੀ। ਮੇਰੇ ਤੋਂ ਸਾਰੇ ਰਿਕਾਰਡਿੰਗ, ਮੈਸੇਜ, ਕਾਲਸ, ਇੱਥੋਂ ਤੱਕ ਮੈਡੀਸਿਨ ਖਾਂਦੀ ਦੀਆਂ ਵੀਡੀਓਸ। ਇਹਨੇ ਮੈਨੂੰ ਕਿਹਾ ਕਿ ਮੈਨੂੰ ਵੀਡੀਓ ਬਣਾ ਕੇ ਪਾ ਕਿ ਤੂੰ ਮੈਡੀਸਿਨ ਖਾਧੀ ਆ ਕਿ ਨਹੀਂ ਖਾਧੀ। ਮੈਂ ਉਹ ਵੀ ਸਾਰਾ ਕੁਝ ਬਣਾ ਕੇ ਇਹਨੂੰ ਵੀਡੀਓ ਸੈਂਡ ਕੀਤੀਆਂ।
ਨਹੀਂ, ਜਦੋਂ ਤੂੰ ਮੰਗਣੀ ਨੂੰ ਕਿੰਨਾ ਟਾਈਮ ਹੋ ਗਿਆ ਜਦੋਂ ਤੈਨੂੰ ਮਿਲਿਆ ਇਹ ਬਾਹਰ?
ਜੀ, ਇਹ ਦੂਜਾ ਕੀ ਨਾਮ, ਮੇਰੀ ਮੰਗਣੀ ਤੋਂ ਤਿੰਨ ਸਾਲ ਹੋ ਗਏ, ਤੇ ਜਦੋਂ ਦੀ ਮੰਗਣੀ ਹੋਈ ਉਦੋਂ ਦਾ ਮੈਂ ਇਹਨੇ ਫਿਜ਼ੀਕਲ ਰਿਲੇਸ਼ਨ ਬਣਾਉਣੇ ਸ਼ੁਰੂ ਕੀਤੇ ਆ।
ਤੇ ਇਹ ਫੋਟੋਆਂ ਫਿਰ ਕਦੋਂ ਪ- ਕੱਢੀਆਂ ਸੀ ਇਹਨੇ? ਬਾਅਦ ਚ ਕੱਢੀਆਂ ਸੀ ਫੋਟੋਆਂ?
ਹਾਂਜੀ, ਇਹ ਫੋਟੋਆਂ ਤੇ ਹੁਣ ਮਤਲਬ ਕਿ ਛੇ ਮਹੀਨੇ ਪਹਿਲਾਂ ਦੀਆਂ ਵਾ, ਛੇ ਮਹੀਨੇ ਪਹਿਲਾਂ ਦੀਆਂ ਫੋਟੋਆਂ ਵਾ। ਬਾਅਦ ਵਿੱਚ ਵੀ ਮੇਰੇ ਨਾਲ ਗੱਲ ਕਰਦਾ ਰਿਹਾ। ਚਾਰ ਤਰੀਕ ਨੂੰ ਇਹਨੇ ਮੇਰੇ ਨਾਲ ਗੱਲ ਬੰਦ ਕੀਤੀ ਆ, ਉਹ ਵੀ ਇੱਥੇ ਪਿੰਡ ਆ ਕੇ।
ਅੱਛਾ, ਵੀ ਹੁਣ ਫੋ- ਫੋਟੋਆਂ ਦੇ ਕੇ ਹੁਣ ਜ- ਮਿਲ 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 ਵਰਤ ਕੇ ਤੈਨੂੰ ਵਰਤ ਕੇ ਹੁਣ ਜਵਾਬ ਦੇ ਰਿਹਾ ਵਿਆਹ ਨੂੰ ਵੀ ਮੈਂ ਨਹੀਂ ਕਰਾਣਾ ਵਿਆਹ।
ਹਾਂਜੀ। ਹਾਂਜੀ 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 ਫੋਟੋਆਂ ਦਾ ਤੈਨੂੰ ਪਹਿਲਾਂ ਹੀ ਪਤਾ ਸੀ।
ਅੱਛਾ, ਸਾਰੀ ਗੱਲ ਤੈਨੂੰ ਪਹਿਲਾਂ ਪਤਾ ਸੀ?
ਹਾਂਜੀ।
ਅੱਛਾ, ਨਹੀਂ ਜਦੋਂ ਮੰਗਣੀ ਹੋਈ ਸੀ ਉਦੋਂ ਉਹਨੂੰ ਪਤਾ ਸੀ ਫੋਟੋਆਂ ਬਾਰੇ?
ਹਾਂਜੀ।
ਸਾਰਾ ਕੁਝ ਦੱਸਿਆ ਹੋਇਆ ਸੀ ਇਹਨੂੰ?
ਨਹੀਂ ਜੀ, ਉਦੋਂ ਨਹੀਂ ਪਤਾ, ਇਹ ਬਾਅਦ ਵਿੱਚ ਪਤਾ ਲੱਗਾ ਵਾ।
ਬਾਅਦ ਚ ਪਤਾ ਲੱਗਾ ਸੀ। ਜਦੋਂ ਮਿਲ ਜਦੋਂ ਇਹਨੂੰ ਮਿਲੀ ਹੋਟਲ ਦੇ ਵਿੱਚ, ਜਦ ਪਤਾ ਲੱਗਾ ਸੀ ਤੇ ਉਹਨੂੰ ਫੋਟੋਆਂ ਬਾਰੇ ਪਤਾ ਸੀ?
ਹਾਂਜੀ, ਫੋਟੋਆਂ ਦੇਖਣ ਤੋਂ ਬਾਅਦ ਉਹਨੇ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੇਰੇ ਤੋਂ ਪ੍ਰੈਗਨੈਂਸੀ ਹੋਈ ਉਹਨੇ ਮੈਂ।
ਇਹ ਫੋਟੋਆਂ ਰੱਖ ਬਲ- ਫੋਟੋਆਂ ਦਿਖਾ ਕੇ ਤੈਨੂੰ ਫਿਰ ਬਲੈਕਮੇਲ ਕਰਕੇ ਫਿਰ ਮਿਲਿਆ ਤੈਨੂੰ ਹੈ?
ਹਾਂਜੀ।
ਫਿਰ ਉਸ ਤੋਂ ਬਾਅਦ ਰਿਸ਼ਤੇ ਨੂੰ ਜਵਾਬ ਦਿੱਤਾ ਵਾ।
ਨਹੀਂ ਨਹੀਂ, ਬਲੈਕਮੇਲ ਬਲੈਕਮੇਲ ਨਹੀਂ ਮੈਂ ਤੁਹਾਨੂੰ ਕਹਿ ਸਕਦੀ ਕਿ ਬਲੈਕਮੇਲ ਕੀਤਾ ਉਹਨੇ।
ਹਾਂ।
ਹਾਂਜੀ, ਉਹ ਮੇਰੇ ਨਾਲ ਗੱਲ ਵੀ ਕਰਦਾ ਰਿਹਾ ਵਾ, ਠੀਕ ਆ, ਜਦੋਂ ਮਤਲਬ ਕਿ ਫੋਟੋਆਂ ਤੋਂ ਬਾਅਦ ਚਲੋ ਠੀਕ ਆ ਸਾਡਾ ਮਾਮਲਾ।
ਤੇਰਾ ਮੰਮੀ ਡੈਡੀ ਲਾਗੇ ਹੈਗਾ ਵਾ? ਤੇਰਾ ਪਾਪਾ ਲਾਗੇ ਹੈਗਾ? ਉਹਨਾਂ ਨਾਲ ਗੱਲ ਕਰਾਉਂਗੀ?
ਹਾਂਜੀ, ਮੰਮਾ ਹੈਗੇ ਆ, ਮੈਂ ਕਰਾਵਾਂ ਗੱਲ?
ਹਾਂਜੀ, ਕਰਾ ਦਿਓ। ਮੇਰੇ ਕੋਲ ਫੋਨ ਆਇਆ ਸੀ, ਕਹਿੰਦੀ ਵੀ ਤਿੰਨ ਸਾਲ ਹੋ ਗਏ ਮਾਤਾ ਜੀ ਮੇਰੀ ਮੰਗਣੀ ਹੋਈ ਨੂੰ, ਵੀ ਪਹਿਲਾਂ ਤੇ ਮੈਨੂੰ ਵੀ ਇਹਨਾਂ ਨੇ ਸੱਦਿਆ, ਹੋਟਲ ਦੇ ਵਿੱਚ ਮਿਲੇ ਆ ਤਿੰਨਾਂ ਸਾਲਾਂ ਬਾਅਦ, ਤੇ ਤਿੰਨ ਸਾਲ ਪਹਿਲਾਂ ਮੇਰੇ ਨਾਲ ਮਿਲ ਵਰਤਦਾ ਰਿਹਾ। ਬਾਅਦ ਚ ਵੀ ਮੇਰੇ ਕੋਲ ਪ੍ਰੈਗਨੈਂਸੀ ਵੀ ਹੋ ਗਈ ਆ। ਫਿਰ ਫੌ/ਜੀ ਨੇ ਕਿਤੇ ਨੂੰ ਕਿੱਟ ਕੁੱਟ ਵੀ ਖਵਾਈ ਆ ਵੀ ਘਰਦਿਆਂ ਨੂੰ ਦੱਸਣਾ ਨਹੀਂ ਹੈਗਾ, ਨਾ ਬੀਬੀ ਨੇ ਮੈਨੂੰ ਕਿੱਟ ਖਵਾਈ, ਮੈਂ ਬੱਚਾ ਹਜੇ ਰੱਖਣਾ ਨਹੀਂ, ਤੇ ਨਾ ਹੀ ਘਰਦਿਆਂ ਨੂੰ ਇਹ ਦੱਸੀ ਕਿ ਮੈਂ ਆਪਣੇ ਵੀ ਇਹਨੂੰ ਵੀ ਆਪਣੇ ਹਸਬੈਂਡ ਨੂੰ ਜਿਹਦੇ ਨਾਲ ਮੰਗਣੀ ਮੈਨੂੰ ਮਿਲ ਕੇ ਮਿਲਣਾ ਜਗ੍ਹਾ ਤੋਂ ਜਿਹੜੀ ਮੇਰੇ ਪੁੱਛ ਕੇ ਦੱਸ ਦਿਓ। ਕੱਟਿਆ ਹੋਵੇ। ਹੈਲੋ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ ਦੱਸਿਆ ਜਰਾ ਵੀ ਕੀ ਗੱਲ ਹੋਈ ਆ, ਮੰਗਣੀ ਹੋ ਕੇ ਰਿਸ਼ਤਾ ਜਿਹੜਾ ਤੋੜ ਰਹੇ, ਕੀ ਕਾਰਨ ਆ? ਅਸੀਂ ਜੀ ਖਾਲਸਾ ਬੋਲਦੇ ਆ, ਤੁਹਾਡੀ ਬੇਟੀ ਨੇ ਫੋਨ ਕਰਿਆ, ਸ਼ਿਕਾਇਤ ਕਰੀ ਹੋਈ ਵੀ ਤਿੰਨ ਸਾਲ ਹੋ ਗਏ ਮੰਗਣੀ ਹੋਈ ਨੂੰ, ਵੀ ਅੱਜ ਮੇਰਾ ਜਿਹੜਾ ਰਿਸ਼ਤਾ ਉਹ ਤੋੜ ਰਿਹਾ ਫੌ/ਜੀ ਮੁੰਡਾ।
ਹਾਂਜੀ ਹਾਂਜੀ।
ਹਾਂਜੀ, ਦੱਸੋ ਤੁਸੀਂ ਸਾਰੀ ਗੱਲਬਾਤ। ਕੁੜੀ ਦਾ ਰਿਸ਼ਤਾ ਟੁੱਟਣ ਦਾ ਕਾਰਨ ਕੀ ਆ?
ਕਾਰਨ ਜੀ ਸਿੱਧੀ ਗੱਲ ਹੈ ਵੀ ਇਹ ਤੋਂ ਕੋਈ ਗਲਤੀ ਹੋਈ ਆ।
ਅੱਛਾ ਜੀ।
ਠੀਕ ਹੈ ਨਾ ਗੱਲ?
ਹਾਂਜੀ।
ਉਹਦੀਆਂ ਸਨੈਪ ਉਹਨਾਂ ਕੋਲ ਭੇਜਤੀਆਂ ਉਹਨਾਂ ਨੇ।
ਅੱਛਾ ਜੀ।
ਉਹਦਾ ਕਾਰਨ ਉਹ ਕਹਿੰਦੇ ਆ ਵੀ ਅਸੀਂ ਨਹੀਂ ਕਰਨਾ ਰਿਸ਼ਤਾ।
ਤੇ ਇਹ ਕਹਿ ਰਹੀ ਕਿ ਮੈਂ ਬਾਹਰ ਮੈਨੂੰ ਮਿਲੀ ਵੀ ਆ, ਫੌ/ਜੀ ਮੈਨੂੰ ਮਿਲਦਾ ਵੀ ਰਿਹਾ, ਉਸ ਤੋਂ ਮਿਲਣ ਤੋਂ ਬਾਅਦ ਮੈਨੂੰ ਜਿਹੜਾ ਜਵਾਬ ਦਿੱਤਾ ਰਿਸ਼ਤੇ ਨੂੰ।
ਦੇਖੋ ਜੀ, ਜਿਹੜਾ ਗਲਤ ਐਲੀਗੇਸ਼ਨ ਲਾਉਣਾ ਉਹ ਚ ਆਪਾਂ ਕੱਲ੍ਹ ਨੂੰ ਸ਼ਰਮਿੰਦੇ ਹੋਵਾਂਗੇ।
ਇਹ ਤੇ ਖੁਦ ਹੀ ਦੱਸ ਰਹੀ ਨਾ, ਤੁਹਾਡੀ ਕੁੜੀ ਦੱਸ ਰਹੀ ਆ, ਖੁਦ ਹੀ ਦੱਸ ਰਹੀ ਆ।
ਤੇ ਅਸੀਂ ਤਾਂ ਇਹ ਗੱਲ, ਮੈਂ ਤਾਂ ਮੈਂ ਡੈਡੀ ਬੋਲਦਾ ਪਿਆ ਕੁੜੀ ਦਾ।
ਹਾਂਜੀ।
ਮੈਂ ਤਾਂ ਕਹਿਣਾ ਵੀ ਉਹਨਾਂ ਨੇ ਸਾਨੂੰ ਘਰਦਿਆਂ ਜਵਾਬ ਦਿੱਤਾ ਹੈ, ਅਸੀਂ ਪਰੇ ਪੰਚਾਇਤ ਵੀ ਖੜੀ ਆ, ਉਹਨਾਂ ਸਾਡੇ ਘਰੀ ਫੋਟੋਆਂ ਰੱਖ ਦਿੰਦੇ ਆ।
ਅੱਛਾ ਜੀ।
ਮਾਤਾ ਉਹਨਾਂ ਦੀ ਕਹਿੰਦੀ ਆ ਵੀ ਨਹੀਂ, ਸਾਡਾ ਨਹੀਂ ਸੂਤਰ ਆਉਣਾ। ਬਾਅਦ ਚ ਮੁੰਡਾ ਫੌਜੀ ਸੀ, ਮੁੰਡੇ ਨੂੰ ਆ ਲੈਂਦੇ ਹੋ।
ਅੱਛਾ ਜੀ।
ਮੁੰਡੇ ਨੂੰ ਲਾ ਲਓ। ਫਿਰ ਅਸੀਂ ਮੁੰਡੇ ਮਗਰ ਲੱਗੇ ਰਹੇ, ਜਿਹੜਾ ਕਿ ਉਹ ਬਿਲਕੁਲ ਹੀ ਮਨਾ ਕਰਤਾ।
ਮਨਾ ਕਰਤਾ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ?
ਅਸੀਂ ਮੈਂ ਉਹਨੂੰ ਕਿਹਾ ਵੀ ਸਾਨੂੰ ਪਰੇ ਦੇ ਵਿੱਚ ਇੱਕ ਨਾ ਮਿਲ, ਤੂੰ ਕੱਲਾ ਆ ਜਾ, ਤੇਰਾ ਪਿਓ ਆ ਜੇ, ਤੇਰੀ ਮਾਂ ਆ ਜੇ।
ਹਾਂਜੀ। ਅਸੀਂ ਵੀ ਸੱਦਿਆ ਸੀ ਇੱਥੇ ਵਾਹਿਗੁਰੂ ਜੀ, ਅਸੀਂ ਕਹਿੰਦੇ ਜਿਹੜੇ ਧੀਆਂ ਵਸਾਉਂਦੇ ਸੀ ਉਹ ਬੋਲਦੇ ਨਿਹੰਗ ਸਿੰਘ ਫੌਜਾਂ। ਅਸੀਂ ਵੀ ਉਹਨਾਂ ਨੂੰ ਸੱਦਿਆ ਸੀ ਵੀ ਉਹ ਨਹੀਂ ਆਏ ਹੈਗੇ, ਉਹਨਾਂ ਨੇ ਸਾਫ਼ ਜਵਾਬ ਦਿੱਤਾ ਵੀ ਅਸੀਂ ਨਹੀਂ ਆ ਸਕਦੇ, ਵੀ ਇਹ ਕੁੜੀ ਦੇ ਰਿਲੇਸ਼ਨ ਚੱਲਦੇ ਆ ਬਾਹਰ।
ਵਾਹਿਗੁਰੂ ਜੀ ਵਾਹਿਗੁਰੂ ਜੀ। ਹਾਂ, ਬਸ ਜੀ ਬਸ, ਉਹਨਾਂ ਨੂੰ ਇੱਕ ਨਾ ਮੂਲ ਮੁੱਦਾ ਲੱਭ ਗਿਆ ਆ। ਆਪਣੇ ਕੋਲ ਸਬੂਤ ਕੋਈ ਨਹੀਂ। ਜੇ ਆਪਣੇ ਤੋਂ ਮੰਨ ਲਓ ਕੋਈ ਦਾਜ ਦਹੇਜ ਮੰਗਦੇ ਹੋਣ, ਫਿਰ ਵੀ ਆਪਾਂ ਗੱਲ ਚਲਾਈਏ ਅੱਗੇ।
ਅੱਛਾ ਜੀ। ਤੇ ਜਿਹੜੀ ਇਹ ਕੁੜੀ ਜਿਹੜੀ ਆ ਉਹਨਾਂ ਨੇ ਇਲਜ਼ਾਮ ਲਾ ਰਹੀ ਕਿ ਮੈਨੂੰ ਹੋਟਲ 'ਚ ਸੱਦ ਕੇ ਫੌ/ਜੀ ਮਿਲਿਆ ਵਾ, ਮਿਲਣ ਤੋਂ ਬਾਅਦ ਫਿਰ ਮੈਨੂੰ ਜਵਾਬ ਦਿੱਤਾ, ਉਹ ਕੀ ਗੱਲ ਸਹੀ ਆ ਕਿ ਗਲਤ, ਉਹ ਕੀ ਕਰੀਏ ਆਪਾਂ?
ਉਹ ਨਹੀਂ ਨਹੀਂ, ਉਹ ਤਾਂ ਐਵੇਂ ਬਕਵਾਸ ਕਰਦੇ। ਉਹਨਾਂ ਦੇ ਸਰਪੰਚ ਨੂੰ ਸਲਾਹ ਦੇ ਕੇ ਵੀ ਤੂੰ ਉਹਨਾਂ ਦੀ ਐਪਲੀਕੇਸ਼ਨ ਲਾ ਦੇ, ਦਰਖਾਸਤ ਦੇ ਦਿਓ, ਉਹ ਕਰ ਦਿਓ, ਇਹ ਕਰ ਦਿਓ।
ਹਾਂ।
ਇਸ ਤਰ੍ਹਾਂ ਬਾਬਾ ਜੀ।
ਚਲੋ ਠੀਕ ਹੈ ਜੀ, ਅਸੀਂ ਇਹੋ ਵਿਚਾਰ ਰੱਖਣੇ ਸੀ।
ਨਹੀਂ ਨਹੀਂ, ਕੋਈ ਨਾ ਬਾਬਾ ਜੀ, ਅਸੀਂ ਤੁਹਾਡੇ ਨਾਲ ਤੁਹਾਡੇ ਨਾਲ ਫੋਨ ਤੇ ਰਵਾਂਗੇ, ਤੁਹਾਡੇ ਨਾਲ ਗੱਲ ਕਰਾਂਗੇ।
ਠੀਕ ਹੈ ਜੀ। ਨਹੀਂ ਜੀ, ਅਸੀਂ ਇਹੋ ਸਵਾਲ ਪੁੱਛਣੇ, ਤੁਸੀਂ ਹੁਣ ਜਵਾਬ ਦੇ ਦਿੱਤਾ, ਠੀਕ ਹੈ ਜੀ।
ਤੇ ਮਸਲਾ ਇਹ ਗੱਲ ਦਾ ਵੀ ਜੇ ਉਹਨਾਂ ਨੂੰ ਸਮਝਾਇਆ ਅਸੀਂ ਤੇ ਉੱਥੇ ਆਪਾਂ ਕੁੜੀ ਵਿਆਹ ਵੀ ਦਿੰਦੇ ਹਾਂ ਬਾਬਾ ਜੀ, ਤੇ ਕੱਲ ਨੂੰ ਸੱਸ।
ਸਰ ਰਹਿਣ ਦੇਈਏ ਆਪਾਂ ਕਿਸੇ ਮੁੱਦੇ ਨੂੰ ਹੈ।